ਭੰਡਾਰੀ ਪੁਲ ਤੋਂ ਲੈ ਕੇ α ਮੋਲ ਤੱਕ 2 ਵੀਲਰਾਂ ਦੀ ਆਵਾਜਾਈ ਕੀਤੀ ਗਈ ਬੰਦ ਟ੍ਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਦਿੱਤੀ ਗਈ ਜਾਣਕਾਰੀ ਟ੍ਰੈਫਿਕ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਅਤੇ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਚਾਈਨਾ ਡੋਰ ਦੇ ਨਾਲ ਪਤੰਗबाजी ਨਾ ਕੀਤੀ ਜਾਵੇ ਉੱਥੇ ਹੀ ਪੁਲ ਦਾ ਰਸਤਾ ਬੰਦ ਕਰ ਦਿੱਤਾ ਗਿਆ ਇਹ ਕੁਝ ਲੋਕ ਹਜੇ ਵੀ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰ ਰਹੇ ਨੇ ਜਿਸ ਦੇ ਕਰਕੇ ਲੋਕਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ ਉਸ ਨੂੰ ਲੈ ਕੇ ਹੀ ਅੰਮ੍ਰਿਤਸਰ ਦੇ ਜਿੰਨੇ ਵੀ ਪੋਲ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ ਕਿਸੇ ਨੂੰ ਵੀ ਟੂ-ਵਿਲਰ ਤੋਂ ਉੱਪਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਲੋਕ ਬੈਸ ਬਾਜੀ ਵੀ ਕਰਦੇ ਪਏ ਨੇ ਪਰ ਸਾਡੀ ਗੱਲ ਨੂੰ ਉਹ ਸਮਝਣ ਜਾਣ ਤੋਂ ਵੱਡੀ ਕੋਈ ਵੀ ਚੀਜ਼ ਨਹੀਂ ਹੁੰਦੀ ਉਸ ਨੂੰ ਲੈ ਕੇ ਹੀ ਅਸੀਂ ਅੱਜ ਜਿਹੜਾ ਇਹ ਰਸਤਾ ਵਾ ਉਹ ਬੰਦ ਕੀਤਾ ਹੈ ਅੱਜ ਦਿਨ ਸੋਮਵਾਰ 13 ਤਰੀਕ ਸਮਾਂ तकरीबन 10:30 ਮਿੰਟ ਦੀਆਂ ਇਹ ਤਸਵੀਰਾਂ ਨੇ ਆਉ ਸੁਣਾਉਂਦੇ ਆ ਕੀ ਕਹਿਣਾ ਹੈ ਸਬ ਇੰਸਪੈਕਟਰ ਮੰਗਲ ਸਿੰਘ ਇਨਚਾਰਜ ਟ੍ਰੈਫਿਕ ਇਹ ਉਪਰਾਲਾ ਕੀਤਾ ਗਿਆ ਅਮਿਤ ਦੇ ਪੁਲਿਸ ਵਿਸ਼ੇ ਤੇ ਅਸਲੀ ਲੋਕ ਅਮਰ ਸਰ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ ਜੀ ਅੱਜ ਅਸੀਂ ਸਪੈਸ਼ਲ ਜਿਹੜੀ ਇੱਕ ਮੁਹਿੰਮ ਛੇੜੀ ਆ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਅਨੁਸਾਰ ਜਿਹੜੀ ਟੂ ਵੀਲਰ ਦੀ ਐਂਟਰੀ ਉਹ ਬੰਦ ਕੀਤੀ ਅੱਜ ਕਾਰਨ ਸਾਰੇ ਆ ਕਿ ਅੱਜ ਲੋਹੜੀ ਦਾ ਤਿਹਾਰ ਆ ਤੇ ਵੈਸੇ ਤੇ ਪੁਲਿਸ ਵੱਲੋਂ ਜਿਹੜਾ ਵਾ ਕਾਫੀ ਦਿਨਾਂ ਤੋਂ ਹੀ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਸੋਸ਼ਲ ਮੀਡੀਆ ਰਾਹੀਂ ਅਖਬਾਰਾਂ ਰਾਹੀਂ ਪਲੱਸ ਸਾਡੀ ਐਜੂਕੇਸ਼ਨ ਟੀਮ ਰਾਹੀਂ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਚਾਈਨਾ ਟੌਰ ਦੀ ਵਰਤੋਂ ਜਿਹੜੀ ਆ ਉਹ ਕਾਨੂੰਨ ਦੇ ਖਿਲਾਫ ਹੈ ਨਹੀਂ ਕਰਨੀ ਇਹਦੇ ਨਾਲ ਲੋਕਾਂ ਦੀ ਕਾਫੀ ਜਾਨਾਂ ਜਿਹੜੀਆਂ ਵਾਂ ਉਹ ਜਾ ਚੁੱਕੀਆਂ ਕਾਫੀ ਇੰਜਰੀਜ਼ ਹੋ ਚੁੱਕੀਆਂ ਨੇ ਪਰ ਕੁਝ ਲੋਕ ਨੇ ਅਜੇ ਵੀ ਜਿਹੜੇ ਆ ਉਹ ਇਹਦੀ ਵਰਤੋਂ ਕਰਦੇ ਆ ਸੋ ਅਸੀਂ ਅੱਜ ਇਹ ਪ੍ਰਚਾਰ ਲਾ ਕੀਤਾ ਕਿ ਅਸੀਂ ਟੂ-ਵੀਲਰ ਦੀ ਐਂਟਰੀ ਜਿਹੜੀ ਆ ਜੀ ਭੰਡਾਰੀ ਪੁਲ ਤੋਂ ਲੈ ਕੇ ਅਲਫਾ ਮਾਲ ਤੱਕ ਆਉਣ ਜਾਣ ਦੀ ਦੋਨੋਂ ਸਾਈਡਾਂ ਜਿਹੜੀ ਉਹ ਬੰਦ ਕਰਤੀ ਆ ਟੂ-ਵੀਲਰ ਸਾਰਾ ਜਿਹੜਾ ਵਾ ਪੁਲ ਦੇ ਥੱਲੇ ਥੱਲੇ ਹੋਏਗਾ ਕਰਨੇ ਆ ਕਿ ਕਿਤੇ ਕੋਈ ਕਿਸੇ ਦੇ ਗਲੇ ਵਿੱਚ ਜਾਂ ਕਿਤੇ ਹੋਰ ਜਗ੍ਹਾ ਤੇ ਚਾਈਨਾ ਡੋਰ ਦੇ ਫਸਣ ਕਾਰਨ ਉਹਦਾ ਕੋਈ ਨੁਕਸਾਨ ਨਾ ਹੋ ਜੇ ਕੋਈ ਇੰਜਰੀ ਨਾ ਹੋ ਜੇ ਅੰਮ੍ਰਿਤਸਰ ਦੇ ਜਿੰਨੇ ਵੀ ਐਲੀਵੇਟਰ ਰੋਡ ਨੇ ਸਾਰੇ ਤੇ ਅਸੀਂ ਕਰਤਾ ਜੀ ਜਿਹੜਾ ਬਟਾਲਾ ਰੋਡ ਵਾਲਾ ਵਾ ਉਹ ਤੇ ਅਸੀਂ ਦੋਨਾਂ ਸਾਈਡ ਤੋਂ ਬੈਰੀਕੇਡਿੰਗ ਕਰਕੇ ਜਿਹੜਾ ਪ੍ਰੋਪਰ ਬੰਦ ਕਰਤਾ ਜੀ ਕਿਸੇ ਵੀ ਵਹੀਕਲ ਦੀ ਉੱਥੇ ਐਂਟਰੀ ਬੰਦ ਕਰਤੀ ਪਲਾ ਉੱਥੇ ਕਾਰਾਂ ਵੀ ਨਹੀਂ ਜਾ ਰਹੀਆਂ ਜੀ ਕਈ ਲੋਕ ਬੈਸ ਤੇ ਵੀ ਨਜ਼ਰ ਆ ਰਹੇ ਕਾਫੀ ਜਿਹੜੇ ਆ ਉਹ ਬੈਸਬਾਜੀ ਕਰ ਰਹੇ ਨੇ ਲੋਕ ਸਾਡੇ ਕਰਮਚਾਰੀਆਂ ਨਾਲ ਵੀ ਅਸੀਂ ਇੱਧਰ ਨੂੰ ਜਾਣਾ ਸਾਨੂੰ ਰਾਹ ਦਾ ਨਹੀਂ ਪਤਾ ਜੀ ਸਾਨੂੰ ਦੇਰੀ ਹੋ ਜਾਊਗੀ ਪਰ ਮੇਰੀ ਲੋਕਾਂ ਨੂੰ ਜਿਹੜੀ ਆ ਇਹ ਅਪੀਲ ਆ ਕਿ ਜਾਣ ਨਾਲੋਂ ਕੁਝ ਕੀਮਤੀ ਨਹੀਂ ਆ 2-4 ਮਿੰਟ ਦੀ ਦੇਰੀ ਜਿਹੜੀ ਆ ਕੋਈ ਜਾਣ ਨਾਲੋਂ ਕੀਮਤੀ ਨਹੀਂ ਆ ਉਹਦੇ ਨਾਲ ਹੀ ਨਜ਼ਰ ਰੱਖੀ ਜਾ ਰਹੀ ਹੈ ਡੋਰਾਂ ਵਾਲੇ ਦੀ ਬਿਲਕੁਲ ਜੀ ਸਾਡੀਆਂ ਸਪੈਸ਼ਲ ਟੀਮਾਂ ਜਿਹੜੀਆਂ ਆ ਉਹ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਡੋਰਾਂ ਦਾ ਹੀ ਜਿਹੜੀ ਨਿਗਰਾਨੀ ਰੱਖ ਰਹੀਆਂ ਨੇ ਔਰ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਮੇਰੀ ਅਪੀਲ ਇਹੋ ਆ ਕਿ ਆਪਣੀ ਜਾਨ ਨਾਲੋਂ ਕੀਮਤੀ ਕੁਝ ਨਹੀਂ ਆ ਕਾਨੂੰਨ ਦੀ ਪਾਲਣਾ ਕਰੋ ਔਰ ਚੈਨਾ ਡੋਰ ਦੀ ਵਰਤੋਂ ਪ੍ਰੋਪਰ ਬੰਦ ਕਰ ਦਿਓ ਤੇ ਟੂ ਵਹੀਲਰਸ ਨੂੰ ਮੇਰੀ ਬੇਨਤੀ ਆ ਕਿ ਉਹ ਹੈਲਮਟ ਪਹਿਨਣ ਹੈਲਮਟ ਪਹਿਨਣ ਨਾਲ ਵੀ ਆਪਣੀ ਕਾਫੀ ਜਿਹੜੀ ਆ ਉਹ ਸਾਡੀ ਸੇਫਟੀ ਹੁੰਦੀ ਆ